बलकार सिंह अमर रहे बलकार सिंह अमर रहे सिंह अमर रहे ਅੰਮ੍ਰਿਤੇ ਅੰਮ੍ਰਿਤੇ ਸ਼ਹੀਦੋ ਤਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਇਹ ਕਿਸਾਨ ਬਲਕਾਰ ਸਿੰਘ ਜੀ ਜੇ ਪਿੰਡ ਤੇੜਾ ਤੇ ਜ਼ਿਲ੍ਹਾ ਤਹਿਸੀਲ ਜਣਾ ਅੰਮ੍ਰਿਤਸਰ ਤੋਂ ਜਿਹੜਾ ਸਾਡੇ ਨਾਲ 12 ਤਰੀਕ ਤੋਂ ਉੱਥੇ ਗਏ ਸੀ ਛੰਬੂ ਬਾਟਾ ਤੇ 13 ਇਹ ਡਟੇ ਹੋਏ ਸੀ ਉੱਥੇ ਸਾਡੇ ਨਾਲ ਜਦੋਂ 13 ਤਰੀਕ ਨੂੰ ਸਾਡੇ ਗੋਲੇ ਮਾਰੇ ਗਏ ਇਹਨਾਂ ਨੂੰ ਉਹ 6 ਦਿਨਾਂ ਦੀ ਢਿੱਲੀ ਹੋ ਗਈ ਫਿਰ 21 ਤਰੀਕ ਨੂੰ ਸਾਡੇ ਦੇ ਮੰਨੂ ਉਹਨਾਂ ਨੇ ਪ੍ਰਸ਼ਾਸਨ ਨੇ ਗੋਲੇ ਮਾਰੇ ਆ ਫਾਹਾਵੜ ਦੀਆਂ ਗੋਲੀਆਂ ਮਾਰੀਆਂ ਗਈਆਂ ਆਪੂਗਾ ਸੋਤੇ ਉਦੋਂ ਤੋਂ ਇਹ ਢਿੱਲੇ ਚੱਲੇ ਆ ਰਹੇ ਸੀ ਥੋੜੇ ਜਿਹਾ ਇਹਨਾਂ ਦੀ ਛੇਦ ਜੋ ਹੁਣ ਥੋੜੀ ਜਾਂਦੇ ਤਖਲੀਬ ਮੈਨੂੰ ਜਿਆਦੀ ਹੋਈ ਹੈ ਤੇ ਮੈਂ ਪਿੰਡ ਜਾਣਾ ਹੈ ਇਹ ਰਾਜਪੁਰੇ ਸਟੇਸ਼ਨ ਤੇ ਆ ਕੇ ਬੈਠੇ ਹੀ ਆ ਮੁੰਡੇ ਛੱਡ ਕੇ ਗਏ ਆ ਤੇ ਉੱਥੇ ਇਹਨਾਂ ਦੀ ਡੈਥ ਹੋ ਗਈ ਹੈ ਅੱਛਾ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਇਹਨਾਂ ਨੂੰ ਕਿਸਾਨ ਛੋਟੇ ਕਿਸਾਨ ਨੇ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਔਰ ਇੱਕ ਪਰਿਵਾਰ ਦੇ ਜੀ ਨੂੰ ਜਿਹੜੀ ਐਲਾਨ ਕੀਤਾ ਸਰਕਾਰ ਨੇ ਨੌਕਰੀ ਦਿੱਤੀ ਜਾਵੇ ਅਸੀਂ ਇਹ ਸਾਡੀ ਜਹੇਬੰਦੀ ਦਾ ਮੈਂਬਰ ਸੀ ਮੈਂ ਕਿਸਾਨ ਮਜ਼ਦੂਰ ਮੋਰਚਾ ਜਹੇਬੰਦੀ ਦਾ ਪੰਜਾਬ ਪ੍ਰਧਾਨ ਮਲਕੀ ਸੀ ਠੀਕ ਹਾਂਜੀ ਭਾਜੀ ਅੱਜ ਦੇ ਬਾਰੇ ਵੀ ਦੱਸ ਸਕੋ ਮੈਂ ਜਿੱਦਿਆਂ ਸਾਡੀਆਂ ਸ਼ਹਾਦਤਾਂ ਸਾਡੇ ਕਿਸਾਨਾਂ ਦੀਆਂ ਸ਼ਹਾਦਤਾਂ ਇਹ ਅੰਜਾਈ ਨਹੀਂ ਜਾਣਦੇ ਆਂਗੇ ਇਹ ਸਰਕਾਰ ਨੂੰ ਝੁਕਾ ਕੇ ਫੇਰ ਵੀ ਦਮ ਲੈਣਗੇ ਆ ਕਿਉਂ ਸਹੀਦੀਆਂ ਕਦੀ ਜਾਈ ਨਹੀਂ ਜਾਂਦੀਆਂ ਅੱਜ ਤੱਕ ਜਿੰਦੀਆਂ ਵੀ ਸਾਤਾ ਆਈਆਂ ਸਰਕਾਰਾਂ ਨੂੰ ਝੁਕਣਾ ਪੈਂਦਾ ਇਹ ਜਿਹੜੀ ਬੰਦਾ ਬੋਦੀ ਸਰਕਾਰ ਤਾਂ ਦਾ ਸ਼ਹੀ ਸਰਕਾਰ ਆ ਇਹਨੂੰ ਝੁਕਾ ਕੇ ਛੱਡਾਂਗੇ ਬਾਕੀ ਜਿਹੜਾ ਪਰਿਵਾਰ ਨੂੰ ਤੇ ਨਾਲ ਜਿਹੜਾ ਵੱਤ ਵਾਤ ਸਾਰੇ ਜਣੇ ਸਾਥ ਦੇਾਂਗੇ ਕਿੰਨਾ ਵੀ ਵਾਤਵਾਦ ਹੋ ਉਸ ਭਾਈ ਹੁਣ ਹੁਣ ਤੱਕ ਇਹਨੀਆਂ ਕਿਸਾਨਾਂ ਨੇ ਜਿਹੜੀਆਂ ਸ਼ਹੀਦੀਆਂ ਹੋ ਚੁੱਕੀਆਂ ਹੁਣ ਤੱਕ 7 ਸ਼ਹੀਦੀਆਂ ਹੋ ਚੁੱਕੀਆਂ 7 ਦੇ 7 ਕਿਸਾਨਾਂ ਦੀ ਸ਼ਹੀਦੀ ਹੋ ਚੁੱਕੀ ਹੈ ਮੇਰੇ ਖਿਆਲ ਚ 9 ਹੋ ਗਈਆਂ ਨੇ ਇਹਨਾਂ ਸੇ 7 ਤਾਂ ਪਹਿਲੇ ਹੀ ਹੋ ਗਏ 9 ਸਰਦਾਰ ਬੜਕਾਰ ਸਿੰਘ ਜਿਹੜੇ ਸਾਡੇ ਪਿੰਡ ਟੇੜਾ ਖੁਰਦ ਦੇ ਵਸਨੀਕ ਸੀ ਇਹ ਜਦੋਂ ਤੋਂ ਸ਼ੰਭੂ ਮੋਰਚਾ ਚੱਲ ਰਿਹਾ ਸੀ ਉਹਦੇ ਵਿੱਚ ਬੜੀ ਸਰਗਰਮੀ ਨਾਲ ਔਰ ਬਹੁਤ ਤਨਦੇਹੀ ਨਾਲ ਕੰਮ ਕਰ ਰਹੇ ਸੀ ਕੱਲ ਉੱਥੋਂ ਇਹ ਵਾਪਸ ਆਉਣ ਅੱਗੇ ਸੀ ਤੇ ਇਹਨਾਂ ਦੀ ਰਾਜਪੁਰੇ ਹਾਰਟ ਅਟੈਕ ਨਾਲ ਮੌਤ ਹੋ ਗਈ ਆ ਤੇ ਅੱਜ ਉਹਨਾਂ ਦਾ ਜਥੇਬੰਦੀਆਂ ਦੀਆਂ ਸਾਰਿਆਂ ਦੀ ਗਵਾਈ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਤੇ ਜਿੱਥੇ ਅਸੀਂ ਪਿੰਡ ਦੁੱਖ ਵੀ ਮਹਿਸੂਸ ਕਰ ਰਿਹਾ ਵੀ ਸਾਡਾ ਬਹੁਤ ਵਧੀਆ ਇਨਸਾਨ ਪਿੰਡ ਤੋਂ ਚਲੇ ਗਿਆ ਔਰ ਇਸ ਗੱਲ ਦਾ ਅਸੀਂ ਮਾਣ ਵੀ ਮਹਿਸੂਸ ਕਰਦੇ ਆ ਕਿ ਸਾਡੇ ਪਿੰਡ ਨੂੰ ਇਹ ਫਕਰ ਵੀ ਆ ਕਿ ਇੱਕ ਕਿਸਾਨੀ ਲਹਿਰ ਦੇ ਵਿੱਚ ਸਾਡੇ ਪਿੰਡ ਦੀ ਇੱਕ ਆਉਤੀ ਪਈ ਆ ਸ਼ਹੀਦੀ ਪਈ ਆ ਇਸ ਲਈ ਅਸੀਂ ਸਾਰਾ ਪਿੰਡ ਇਸ ਗੱਲ ਤੇ ਮਾਣ ਵੀ ਕਰਦੇ ਆ ਤੇ ਅਸੀਂ ਇਸ ਗੱਲ ਦਾ ਦੁੱਖ ਹੀ ਮਹਿਸੂਸ ਕਰਦੇ ਆ ਕਿ ਸਾਨੂੰ ਇੱਕ ਬਹੁਤ ਪਿਆਰਾ ਇਨਸਾਨ ਸਾਡੇ ਤੋਂ ਸਦਾ ਲਈ ਚਲਾ ਗਿਆ ਅਸੀਂ ਆਪਣੇ ਸਰਦਾਰ ਬਲਕਾਰ ਸਿੰਘ ਜੀ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿੰਡ ਵੱਲੋਂ ਪੰਚਾਇਤ ਵੱਲੋਂ ਨੌਜਵਾਨ ਸਭਾ ਵੱਲੋਂ ਕਲੱਬ ਵੱਲੋਂ ਸ਼ਰਨਹੰਦੀ ਭੇਟ ਕਰਦੇ ਆ ਤੇ ਪਰਿਵਾਰ ਦੇ ਨਾਲ ਦਿਲ ਹੀ ਅਮਦਰਦੀ ਦਾ ਪ੍ਰਗਟਾਵਾ ਕੀਤਾ ਕੀ ਮੰਗ ਕਰਦੇ ਸਰਕਾਰ ਕੋਲ ਤੁਸੀਂ ਮੰਗ ਹੈ ਜੀ ਕਿ ਕਿਸਾਨ ਜਿਹੜੇ ਸ਼ਹੀਦ ਹੋਇਆ ਸਰਦਾਰ ਬਲਕਾਰ ਸਿੰਘ ਉਹਨਾਂ ਦੇ ਪਰਿਵਾਰ ਦੀ ਬਾਹ ਫੜੀ ਜਾਵੇ ਕਿਉਂਕਿ ਬਹੁਤ ਜਿਹੜੀ ਥਲੜੀ ਕਿਸਾਨੀ ਤੋਂ ਵਿੱਚੋਂ ਸੀ ਬੇਜ਼ਮੀਨਾ ਕਿਸਾਨ ਸੀ ਔਰ ਪਰਿਵਾਰ ਤੱਕ ਇਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਉਹਨਾਂ ਦੀ ਕੋਈ ਜੋਗ ਸਹਾਇਤਾ ਕੀਤੀ ਜਾਵੇ ਔਰ ਜੋ ਵੀ ਪ੍ਰਸ਼ਾਸਨ ਇਹ ਕਰ ਸਕਦਾ ਹੈ ਇਹ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਪਰਿਵਾਰ ਦੀ ਬਹੁਤ ਆਰਥਿਕ ਹਾਲਤ ਬਹੁਤ ਖਰਾਬ ਹੈ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਬਾਹ ਫੜੀ ਜਾਵੇ ਔਰ ਅਸੀਂ ਅੱਜ ਇੱਕ ਚੀਜ਼ ਹੋਰ ਜਿਹੜੀ ਨੋਟ ਕੀਤੀ ਇੱਕ ਸਿਆਸੀ ਪਾਰਟੀ ਦਾ ਇੱਥੇ ਨੁਮਾਇੰਦਾ ਆ ਨਾਮ ਨਹੀਂ ਲੈਣਾ ਚਾਹੁੰਦਾ ਮੈਂ ਸਿਆਸੀ ਪਾਰਟੀ ਦਾ ਸਾਡੇ ਲਈ ਦੁੱਖ ਵਾਲੀ ਗੱਲ ਹੈ ਕਿ ਅਸੀਂ ਵੋਟਾਂ ਵਟੋਰਨ ਵੋਟਾਂ ਦੀ ਫਸਲ ਵੜਨ ਅਸੀਂ ਆਉਂਨੇ ਆ ਅੱਜ ਸਿਰਫ ਇੱਕ ਪਾਰਟੀ ਦਾ ਸਿਆਸੀ ਪਾਰਟੀ ਦਾ ਨੁਮਾਇੰਦਾ ਆ ਔਰ ਹੱਕ ਜਿਹੜੀ ਹਕਮਰਾਨ ਪਾਰਟੀ ਹੈ ਚਾਹੇ ਵਿਰੋਧੀ ਪਾਰਟੀ ਹੈ ਕਿਸੇ ਦਾ ਕੋਈ ਨੁਮਾਇੰਦਾ ਸਰਪੰਚ ਸਰਪੰਚ ਬਲਕਾਰ ਸਿੰਘ ਦੇ ਹੰਮਤਮ ਸਸਕਾਰ ਵਿੱਚ ਅਜੇ ਤੱਕ ਨਹੀਂ ਆਇਆ ਔਰ ਮੈਂ ਨਿੱਜੀ ਤੌਰ ਤੇ ਸਾਰਿਆਂ ਨੂੰ ਇਹ ਮੈਸੇਜ ਵੀ ਦਿੱਤੇ ਆ ਫੋਨ ਤੇ ਗੱਲ ਵੀ ਕੀਤੀ ਆ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਕਿਦਣਾ ਕਿ ਸਾਰਿਆਂ ਨਾਲ ਫੋਨ ਤੇ ਗੱਲ ਹੋਈ ਆ ਪਰ ਸਿਰਫ ਇੱਕ ਸਿਆਸੀ ਪਾਰਟੀ ਦਾ ਨੁਮਾਇੰਦਾ ਆਇਆ ਔਰ ਕੋਈ ਪਾਰਟੀ ਨੇ ਕਿਸੇ ਨੇ ਕੋਈ ਫੋਨ ਨਹੀਂ ਕੀਤਾ ਕਿਸੇ ਨੇ ਕੋਈ ਪਰਿਵਾਰ ਨਾਲ ਸੰਪਰਕ ਨਹੀਂ ਕੀਤਾ ਅਸੀਂ ਇਹ ਪਰਿਵਾਰ ਵੱਲੋਂ ਮੰਗ ਕਰਦੇ ਹਾਂ ਪਿੰਡ ਵੱਲੋਂ ਵੀ ਮੰਗ ਕਰਦੇ ਹਾਂ ਜਥੇਬੰਦੀਆਂ ਵੱਲੋਂ ਵੀ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਜੋਗ ਸਹਾਇਤਾ ਕੀਤੀ ਜਾਵੇ ਔਰ ਇਸ ਪਰਿਵਾਰ ਦੀ ਬਾਹ ਫੜੀ ਜਾਵੇ ਤੁਹਾਡਾ ਪੰਜਾਬ ਸਰਕਾਰ ਦੀ ਤਰਫੋਂ ਕੋਈ ਨੁਮਾਇੰਦਾ ਇੱਥੇ ਆਇਆ ਪੰਜਾਬ ਸਰਕਾਰ ਦੀ ਤਰਫੋਂ ਸ਼ਾਇਦ ਇੱਕ ਪਟਵਾਰੀ ਸਾਹਿਬ ਆਇਆ ਔਰ ਦੁੱਖ ਦੀ ਗੱਲ ਤਹਿਸੀਲਦਾਰ ਅਜਨਾਲੇ ਜਿਹੜੇ ਆਰ ਪੀ ਸਿੰਘ ਹੈ ਸ਼ਾਇਦ ਉਹਨਾਂ ਨੂੰ ਦੋ ਵਾਰ ਫੋਨ ਕੀਤਾ ਉਹਨਾਂ ਨੇ ਫੋਨ ਨਹੀਂ ਚੁੱਕਿਆ ਅਜੇ ਕੋਈ ਨੂੰ ਪਤਾ ਵੀ ਹੈ ਸ਼ਾਇਦ ਮੇਰੇ ਕੋਲ ਉਹਨਾਂ ਕੋਲ ਫੋਨ ਵੀ ਮੌਜੂਦ ਹੋਵੇਗਾ ਪਰ ਉਹਨਾਂ ਨੇ ਦੋ ਵਾਰ ਫੋਨ ਕਰਨ ਦੇ ਬਾਵਜੂਦ ਫੋਨ ਨਹੀਂ ਚੁੱਕਿਆ ਇੱਕ ਪਟਵਾਰੀ ਸਾਹਿਬ ਸ਼ਾਇਦ ਇਕ ਆਏ ਹੋਏ ਆ ਉਹ ਪਟਵਾਰੀ ਸਾਹਿਬ ਪਹੁੰਚੇ ਤੁਹਾਡਾ ਧੰਨਵਾਦ ਮੈਂ ਕਾਂਵੜਤਨ ਮੰਤਰਖਤਰਾਇ ਕਲਾਂ ਕ੍ਰਿਤਿਕ ਸੰਜੁਨਲ ਪੰਜਾਬ ਦਾ ਸੂਬਾ 77 ਬਹੁਤ ਦੁੱਖ ਦੀ ਗੱਲ ਹੈ ਕਿ ਇਹ ਪਸਾਨ ਜਿਹੜਾ ਬਲਕਾਰ ਸਿੰਘ ਸਾਥੋਂ ਵਿਸ਼ੇੜ ਚੋਕਾ ਕਿਸਾਨ ਲਹਿਰ ਚੋਂ ਇੱਕ ਹੋਰ ਸਾਥੀ ਕਿਰਿਆ ਸਰਕਾਰ ਨੇ ਜੋ ਵਾਅਦਾ ਖਲਾਫੀ ਕੀਤੀ ਸੀ 13 ਮਹੀਨੇ ਦਿੱਲੀ ਬਾਰਡਰਾਂ ਤੇ ਬੈਠ ਕੇ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਮਜ਼ਦੂਰਾਂ ਦਬੇ ਕੁਚਲੇ ਲੋਕਾਂ ਨਾਲ ਜਿਹਦੇ ਚ 750 ਕਿਸਾਨ ਵੀ ਸ਼ਹੀਦ ਹੋਇਆ ਉਹਨਾਂ ਦਾ ਲਿਖਤੀ ਵਾਅਦਾ ਕਰਕੇ ਐਮਐਸਪੀ ਦੀ ਸੀ 2 5 15 ਨਾਲ ਜਿਹੜਾ ਉਹ ਲਾਗੂ ਕਰਨ ਦੀ ਗੱਲ ਕਰਕੇ ਫੌਰਾ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਜਿਹੜਾ ਸਜਾ ਦਿਵਾਉਣ ਲਈ ਔਰ ਜਾਂ ਬਿਜਲੀ ਐਕਟ 200 20 ਰੱਦ ਕਰਾਉਣ ਲਈ ਕਰਜ਼ਾ ਮਾਫੀ ਦੀ ਕਿਸਾਨਾਂ ਦੇ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿਵਾਉਣ ਲਈ ਜਾਂ ਜਿਹੜੇ ਸਾਡੇ ਤੇ ਕੇਸ ਬਣੇ ਸੀ ਮੋਰਚੇ ਦੇ ਦਰਮਿਆਨ ਉਹਨਾਂ ਕੇਸਾਂ ਨੂੰ ਰੱਦ ਕਰਾਉਣ ਲਈ ਜਾਂ ਜਿਹੜੇ ਯੂਪੀ ਚ ਲਖੀਮਪੁਰ ਖੀਰੀ ਚ ਕਿਸਾਨਾਂ ਦੇ ਪਰਚੇ ਦਰਜ ਹੋਏ ਆ ਇਹ ਸਾਰੀਆਂ ਲਿਖਤੀ ਮੰਗਾਂ ਮੰਨ ਕੇ ਮੋਦੀ ਨੇ ਜਿਹੜੀ ਵਾਅਦਾ ਖੁਲਾਵੀ ਕੀਤੀ ਆ ਉਹਦਾ ਕਰਕੇ ਜਿਹੜੇ ਕਿਸਾਨਾਂ ਨੂੰ ਮੋਰਚੇ ਲਾਉਣੇ ਪੈ ਰਹੇ ਆ ਮੋਦੀ ਕਾਰਪੋਰੇਟਾਂ ਦੀ ਗੱਲ ਕਰਦਾ ਕਿਸਾਨਾਂ ਮਜ਼ਦੂਰਾਂ ਦੀ ਨਹੀਂ ਕਰਦਾ ਸਾਰੀਆਂ ਪ੍ਰਾਈਵੇਟੇਸ਼ਨ ਇਹਨੇ ਸ਼ੁਰੂ ਕੀਤੀ ਹੋਈ ਆ ਪ੍ਰਾਈਵੇਟ ਨੀਤੀਆਂ ਲਾਗੂ ਕਰ ਰਿਆ ਕੇਂਦਰ ਸਰਕਾਰ ਜਿਹੜੀ ਆ ਉਹ ਭਾਜਪੀ ਦੀ ਸਰਕਾਰ ਜਿਹੜੀ ਆ ਉਹ ਕਾਰਪੋਰੇਟਆਂ ਕਹਾਣੀਆਂ ਡਬਲਯੂਟੀਓ ਦੀਆਂ ਜੋ ਨੀਤੀਆਂ ਉਹਨਾਂ ਨੂੰ ਬੜੀ ਤੇਜ਼ੀ ਨਾਲ ਜਿਹੜਾ ਤੋ ਉਹ ਲਾਗੂ ਕਰ ਰਿਹਾ ਤੋ ਇਹ ਅੱਜ ਸਾਡਾ ਸ਼ਹੀਦ ਕਿਸਾਨ ਹੈ ਉਹਨੂੰ ਅਸੀਂ ਆਪਣੀ ਜਥੇਬੰਦੀ ਕਿਰਤੀ ਕਿਸਾਨੀ ਮੰਡਲ ਵੱਲੋਂ ਸਰਦਾ ਦੇ ਫੁੱਲਰ ਉੱਪਰ ਕਰਦੇ ਆਂ ਕਿ ਸਰਕਾਰ ਤੋਂ ਮੰਗ ਕਰਦੇ ਆਂ ਕਿ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ ਇੱਕ ਦਿਨ ਨੂੰ ਨੌਕਰੀ ਦਿੱਤੀ ਜਾਵੇ ਕਰਜ਼ਾ ਜੇ ਉਹਦਾ ਕਰਜ਼ੇ ਤੇ ਦੀਕ ਮਰਵਾਈ ਜਾਵੇ ਤੇ ਇਹ ਅੱਜ ਅਸੀਂ ਮੰਗ ਕਰਦੇ ਆਂ ਕਿ ਪਰਿਵਾਰ ਦੀ ਹੈਲਪ ਕਰੇ ਸਰਕਾਰ ਔਰ ਕੇਂਦਰ ਸਰਕਾਰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਅਧੂਰੀਆਂ ਛੱਡ ਕੇ ਗਈ ਹੈ ਉਹਨੂੰ ਪੂਰੀਆਂ ਕਰੇ ਹੁਣ ਤਾਂ ਚੋਣ ਜਾਬਤਾ ਲੱਗ ਗਿਆ ਹੁਣ ਤਾਂ ਅਗਲੀ ਸਰਕਾਰ ਜਿਹੜੀ ਆ ਉਹਦੇ ਨਾਲੇ ਲੜਾਈ ਜਿਹੜੀ ਆ ਸਾਡੀ ਜਾਰੀ ਰਹੂਗੀ ਔਰ ਮੈਂ ਖੀਰ ਚ ਮੀਡੀਆ ਦਾ ਧੰਨਵਾਦ ਕਰਦਾ ਜਿਹੜਾ ਸਾਨੂੰ ਪੂਰੀ ਦੁਨੀਆ ਚ ਛਾੜ ਰਿਆ ਜਿੰਨੇ ਸਾਡੀ ਹਰ ਮੋਰਚੇ ਤੇ ਗਿੱਲੀ ਮੋਰਚੇ ਤੇ ਜਾਂ ਅੰਬਰਸਰ ਤੇ ਲਾਉਨੇ ਆ ਜਾਂ ਜਿੱਥੇ ਵੀ ਮੋਰਚਾ ਲੱਗਦਾ ਉਥੇ ਮੀਡੀਆ ਸਾਡੀ ਗੱਲੋ ਛਾੜਦਾ ਅਸੀਂ ਮੀਡੀਆ ਦੇ ਵੀ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਦੇ ਬਾਰੇ ਦੱਸਿਓ ਅੱਜ ਦੇ ਵੀ ਇਹ ਸਾਡਾ ਸਿੰਘ ਤੇ ਜਹਾਰੂ ਸਿੰਘ ਉਥੇ 12 ਤਰੀਕ ਨੂੰ ਗਿਆ ਸੀ ਉਥੇ ਘਟਿਆ ਸੀ ਤੇ ਹਾਲਤ ਇਹ ਦੀ ਕੱਲ ਪਰਸੋਂ ਤੋਂ ਠੀਕ ਨਹੀਂ ਸੀ ਪਰਸੋਂ ਇਹਨੂੰ ਰਾਜਪੁਰੇ ਚੜਾ ਕੇ ਗਏ ਆ ਉਥੇ ਸਟੇਸ਼ਨ ਤੇ ਅਜੇ ਵਾਪਸ ਪੜੇ ਹੀ ਆ ਤੇ ਮਗਰੋਂ ਫੋਨ ਤੇ ਲੱਗਿਆ ਕਿ ਬੰਦਾ ਜਦਾ ਠੱਲਾ ਹੋ ਗਿਆ ਜਾਂਦਿਆਂ ਦੀ ਗੱਥੋ ਤੁਹਾਨੂੰ ਕੀ ਲੱਗਦਾ ਕਿ ਜੋ ਕਿਸਾਨਾਂ ਦੀਆਂ ਉਥੇ ਜੋ ਮੋਤਾ ਹੋ ਰਹੀਆਂ ਨੇ ਕੀ ਸਰਕਾਰ ਦਾ ਰਵਈਆ ਜਿਹੜਾ ਉਹ ਆਪਣਾ ਅੜੇਲ ਤੇ ਆ ਜਾਂ ਉਹ ਤੁਹਾਨੂੰ ਕੀ ਲੱਗਦਾ ਛੇਤੀ ਸਰਕਾਰ ਨੇ ਸਾਡੀਆਂ ਕਿਸਾਨਾਂ ਦੀਆਂ ਜਿਹੜੀਆਂ ਮੰਗੀਆਂ ਮੰਨੀਆਂ ਮੰਗਾਂ ਸੀ ਉਹ ਵੀ ਪੂਰੀਆਂ ਕੀਤੀਆਂ ਤੇ ਕਿਸਾਨਾਂ ਨੂੰ ਇਹ ਗੁੱਸਾ ਵਾ ਜੋਸ਼ ਵੀ ਆ ਤੀ ਸਾਡੇ ਨਾਲ ਵਾਅਦਾ ਕਰਕੇ ਕੇਂਦਰ ਦੀ ਸਰਕਾਰ ਮੁਕਰ ਗਈ ਆ ਸਾਡੇ ਨਾਲ ਵਾਅਦਾ ਕਰਕੇ ਇਹਨਾਂ ਨੇ 5 ਮੈਂਬਰੀ ਕਮੇਟੀ ਬਣਾਉਣ ਦਾ ਮੁਣਕਿ ਪਸਾਨਾ ਵਾਲੋ ਤਾਂ 5 ਮੈਂਬਰੀ ਕਮੇਟੀ ਬਣੀ ਬਣੀ ਹੈ ਇਹਨਾਂ ਕੋਲ 5 ਮੈਂਬਰੀ ਕਮੇਟੀ ਵੀ ਨਹੀਂ ਸਾਨੂੰ ਦਿੱਤੀ ਅਜੇ ਤੱਕ ਤਿੰਨ ਵਾਰਾਂ ਇਹਨਾਂ ਕੋਲ ਮੰਗ ਵਾਰੰਟਰ ਵੀ ਲਿਕੇ ਗਏ ਆ ਗਵਰਨਰ ਤੱਕ ਗੱਲਬਾਤ ਹੋਈ ਹੈ ਇਹਨਾਂ ਕੋਲ ਕਮੇਟੀ ਨਹੀਂ ਬਣਾ ਕੇ ਸਾਡੇ ਨਾਲ ਪਸਾਨਾ ਨਾਲ ਗੱਲਬਾਤ ਕੀਤੀ ਗਵਾਰਾ ਸਮਝ ਨਹੀਂ ਵਰਤਦੇ ਮਜ਼ਦਾਨ ਵਿੱਚ ਆਉਣਾ ਪਿਆ ਪੰਗਰੀਆਂ ਸੇ ਬੰਦੀਆਂ ਉੱਥੇ ਡਟੀਆਂ ਨੇ ਭਾਵੇਂ ਜਿੰਨੀਆਂ ਮਰਜ਼ੀ ਕੁਰਬਾਨੀਆਂ ਦੇਣੀਆਂ ਪੈਣ ਜਿੰਨੀਆਂ ਮਰਜ਼ੀ ਸ਼ੀਧੀਆਂ ਦੇਣੀਆਂ ਪੈਣ ਪਸਾਨਾ ਆਪਣੀਆਂ ਮੁੰਡਾਂ ਨੂੰ ਮਾਰ ਕੇ ਮੋਢਿਆਂ ਦੇ ਪਿੱਛੇ ਸਰਕਾਰ ਨੂੰ ਬਹਿਣਾ Thank you.